ਜਲੰਧਰ ਨਗਰ ਨਿਗਮ 'ਚ ਅਲੱਗ-ਅਲੱਗ ਯੂਨੀਅਨਾਂ ਦੇ ਸਦੱਸਿਆਵਾਂ ਵੱਲੋਂ ਮਿਨਿਸਟਰੀਅਲ ਸਟਾਫ ਆਫ ਯੂਨੀਅਨ ਦੇ ਸਮਰਥਨ 'ਚ ਅੱਜ ਨੋ ਵਰਕ ਡੇ ਰੱਖਿਆ ਗਿਆ। ਇਸ ਦੌਰਾਨ ਮਾਮੂਲੀ ਗੱਲ ਨੂੰ ਲੈ ਕੇ ਮੁਲਾਜ਼ਮਾਂ ਦੇ ਵਿੱਚ ਟਕਰਾਅ ਹੋ ਗਿਆ, ਜਿਸ ਤੋਂ ਬਾਅਦ ਕੁਝ ਮੁਲਾਜ਼ਮ ਜ਼ਖਮੀ ਵੀ ਹੋ ਗਏ। ਇੱਥੇ ਵੀ ਦੱਸਿਆ ਜਾ ਰਿਹਾ ਕਿ ਕਮੈਂਟਬਾਜ਼ੀ ਨੂੰ ਲੈ ਕੇ ਇਹ ਵਿਵਾਦ ਹੋਇਆ ਹੈ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਅਤੇ ਕਿਹਾ ਕਿ ਜੋ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਵੇਗੀ, ਇਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਮੁਲਾਜ਼ਮ ਜਥੇਬੰਦੀ ਅਤੇ ਪੁਲਿਸ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜਿਹੜਾ ਵੀ ਮਾਮਲਾ ਹੋਇਆ ਜੀ, ਇਹ ਇਸ ਧਰਨੇ ਨਾਲ ਕੋਈ ਰਿਲੇਟਡ ਨਹੀਂ ਸੀਗਾ। ਜਿਹੜੀ ਹੜਤਾਲ ਕੀਤੀ ਦੂਜੀ ਜਥੇਬੰਦੀ ਨੇ, ਜਿਹੜੀ ਵੀ ਕਹਿ ਗਏ ਅਸੀਂ ਇਕੱਠੇ ਹੀ ਆ ਸਾਰੇ, ਪਰ ਇਹ ਉਹ ਧ- ਹੜਤਾਲ ਨਾਲ ਕੋਈ ਰਿਲੇਟਡ ਨਹੀਂ ਸੀਗਾ। ਇਹ ਬਸ ਆਪਸ 'ਚ ਟਾਂਚਬਾਜੀ ਲੰਘਦੇ ਬਾਡੇ ਹੋਈ ਤੇ ਉਹਦੇ ਨਾਲ ਇਹ ਲੜਾਈ ਹੋਈ ਹੈ। ਅ- ਅੱਗੇ ਤੋਂ ਵੀ ਅਸੀਂ ਇਕੱਠੇ ਹੀ ਆ। ਹੁਣ ਮੀਡੀਆ ਨੂੰ ਵੀ ਇਹ ਵੀ ਇਹ ਇਸ ਐਪੀਸੋਡ ਤੋਂ ਬਾਅਦ ਕਦੀ ਦੇਖਣ ਨੂੰ ਨਹੀਂ ਮਿਲੂਗਾ ਵੀ ਇਹ ਅਲੱਗ-ਅਲੱਗ ਜਥੇਬੰਦੀਆਂ।
ਜਿੱਦਾਂ ਮੰਨ ਲਓ ਕੋਈ ਕਹਿੰਦੇ ਇੱਕ ਮੁੰਡਾ ਜ਼ਖਮੀ ਹੋਇਆ, ਉਹ 'ਚ ਕੋਈ ਪਰਚਾ ਵਗੈਰਾ ਵੀ ਕਰਾਇਆ ਜਾ ਰਿਹਾ ਆਪਣੇ ਵੱਲੋਂ ਜਾਂ ਨਹੀਂ?
ਦੇਖੋ ਜੀ, ਉਹ ਉਹਦੇ ਤੇ ਡਿਪੈਂਡ ਹੈ ਅਗਲਾ ਜੋ ਵੀ ਅਗਲੇ ਜਿਹਦੇ ਸੱਟ ਲੱਗੀ ਹੈ, ਉਹ ਚ ਆਕਰੋਸ਼ ਤਾਂ ਹੋਣਾ ਹੀ ਹੈ, ਠੀਕ ਹੈ ਨਾ ਜੀ? ਇਹ ਹੁਣ ਉਹਦੇ ਤੇ ਡਿਪੈਂਡ ਹੈ ਜੋ ਉਹ ਬਿਆਨ ਲਿਖਾਉਂਦਾ, ਠੀਕ ਹੈ ਜੀ।
ਹਾਂਜੀ ਮੰਟੂ ਭਾਜੀ, ਆਪਣਾ ਕੀ ਕਹਿਣਾ ਚਾਹੋਗੇ ਇਸ ਬਾਰੇ, ਇਸ ਮਾਮਲੇ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਪਿਆ ਵੀ ਜਿਹੜਾ ਵੀ ਇੱਥੇ ਝਗੜਾ ਹੋਇਆ, ਇਹ ਸਾਡੀ ਹੜਤਾਲ ਦੇ ਨਾਲ ਕੋਈ ਰਿਲੇਟਡ ਨਹੀਂ ਹੈਗਾ।
ਕੋਈ ਰਿਲੇਟਡ ਨਹੀਂ। ਹਾਂਜੀ
ਇਹ ਆਪਸੀ ਕੋਈ ਜਿਹੜੀ ਮਤਲਬ ਇਹਨਾਂ ਦੀ ਕਹਿ ਸੁਣੀ ਹੋਈ ਹੈਗੀ ਆ, ਉਹ ਥੋੜੀ ਧਰਨੇ ਤੋਂ ਤੁਸੀਂ ਵੀ ਇੱਥੇ ਮੀਡੀਆ ਉੱਤੇ ਹੈਗਾ ਸੀ, ਪੁਲਿਸ ਪ੍ਰਸ਼ਾਸਨ ਵੀ ਇੱਥੇ ਸੀਗਾ, ਉਹ ਪਰ ਆਪਣੀ ਹੜਤਾਲ ਤੋਂ ਥੋੜੀ ਸਾਈਡ ਤੇ ਹੋਈ ਹੈ।
ਹਾਂਜੀ, ਇਹ ਟਾਂਚਬਾਜੀ ਤੋਂ ਹੋਈ ਹੈ।
ਤੇ ਹੁਣ ਕੋਈ ਤੇ ਕੋਈ ਪਰਚਾ
ਸਾਡਾ ਆਪਣੀ ਯੂਨੀਅਨ ਦੇ ਵਿੱਚ ਕੋਈ ਟਕਰਾਵ ਨਹੀਂ ਹੋਇਆ ਜੀ। ਸਾਡਾ ਯੂਨੀਅਨ ਦਾ
ਇਹ ਬੰਦਾ ਜਿੱਦਾਂ ਆਪਣਾ ਸਾਥੀ ਹੀ ਆ, ਹੁਣ ਕੋਈ ਪਰਚਾ ਵਗੈਰਾ ਕਰਾਇਆ ਜਾ ਰਿਹਾ ਮੈਂ?
ਦੇਖੋ ਜੀ, ਉਹ ਸਾਡਾ ਸਾਥੀ ਹੈਗਾ, ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੈਗਾ ਆ।
ਜਿਹਦੇ ਵੀ ਸੱਟ ਲੱਗੀ ਹੈ, ਉਹ ਵੀ ਸਾਡਾ ਭਰਾ ਹੀ ਹੈ ਛੋਟਾ।
ਠੀਕ ਹੈ ਨਾ ਜੀ? ਬਾਕੀ ਜੋ ਉਹਦੀ ਹੁਣ ਐਜ ਏ ਪਰਸਨਲੀ ਉਹ ਜੋ ਚਾਹੁੰਦਾ ਹੈਗਾ ਆ ਨਾ, ਉਹ ਤਾਂ ਉਹਦੀ ਉਹਦੀ ਮਰਜ਼ੀ ਤੇ ਡਿਪੈਂਡ ਹੈ।
ਜੀ ਕੁਛ ਨਹੀਂ ਜੀ, ਇੱਥੇ ਪਹਿਲਾਂ ਜੋ EMPLOYEES union ਸੀ, ਉਹਨਾਂ ਵੱਲੋਂ ਸਟ੍ਰਾਈਕ ਕਾਲ ਕੀਤੀ ਗਈ ਸੀ ਤੇ ਇਸ ਦੇ ਵਿੱਚ ਕੁਛ ਇੱਕ ਦੋ ਵਿਅਕਤੀ ਪਰਸਨਲ ਇਸ਼ੂਜ਼ ਕਰਕੇ ਉਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀ। ਉਹਦੇ ਕਰਕੇ ਥੋੜ੍ਹਾ ਪਹਿਲਾਂ ਸਿਚੁਏਸ਼ਨ ਆਊਟ ਆਫ ਕੰਟਰੋਲ ਲੱਗ ਗਈ ਸੀ, but it's it's all sorted.
अब कोई एक्शन वगैरह भी लिया जा रहा है या कोई कार्रवाई करवाई जा रही है जो घायल हुआ उसकी तरफ से?
ਹਾਂਜੀ ਹਾਂਜੀ ਜੋ ਅ, ਜਿਹੜੇ ਬੰਦੇ ਘਾਇਲ ਹੋ- ਅ, ਜਿਹੜੇ ਬੰਦੇ ਜ਼ਖਮੀ ਹੋਏ ਨੇ, ਉਹਨਾਂ ਦੇ ਬਿਆਨ ਲਏ ਜਾਣਗੇ। ਉਹਨਾਂ ਤੇ ਉਸ ਤੇ ਉਹਨਾਂ ਦੇ ਬਿਆਨ ਤੇ ਜੋ ਬਣਦੀ ਕਾਰਵਾਈ ਹੈ, ਜਿਸ ਵੀ ਬੰਦੇ ਤੋਂ ਇਹ ਗਲਤੀ ਹੋਈ।
नगर निगम में जो कोई झगड़े वाली समा, समाचार आया था, उसके बारे में क्या मा, पूरा है मामला?
नहीं, नगर निगम में कोई आपस में इनका कोई दो लड़कों का तकरार हुआ था, वो उनकी यूनियन वाले बैठे हुए कहते हैं हमारा कोई इशू नहीं है, तो अभी तक तो बिल्कुल ठीक है।
कोई कंप्लेंट वगैरह आती है तो कैसे, कोई घायल हुआ, कोई सूचना ऐसी?
नहीं, कोई आपस में झगड़ा हुआ था, किसी को शायद खरोंच खरोंच आई है, बट अभी कोई कंप्लेंट हमारे पास नहीं आई।